ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ। ਆ ਚੁੱਕਿਆ ਤੁਹਾਡਾ ਛੋਟਾ ਜਿਹਾ ਭਰਾ। ਛੋਟੇ ਜਿਹੇ ਬੰਦੇ ਆ ਜੀ ਆਪਾਂ, ਮਜ਼ਾਕ ਦੇ ਵਿੱਚ ਗੱਲਾਂ ਕਰਦਾ ਹੁੰਦਾ, ਲੇਕਿਨ P C S ਦੀ ਜਿਨ੍ਹਾਂ ਨੇ ਤਿਆਰੀ ਕਰਨੀ ਹੈ ਫ੍ਰੀ ਆਫ ਕਾਸਟ, ਤੁਹਾਨੂੰ ਥੋੜਾ ਜਿਹਾ ਅਚੰਭਾ ਲੱਗ ਰਿਹਾ ਹੋਊਗਾ ਵੀ ਫ੍ਰੀ ਆਫ ਕਾਸਟ ਕਿਵੇਂ। ਤੁਹਾਡੇ ਭਰਾ ਨੇ ਵੀ ਇਹ ਡਿਸੀਜਨ ਲਿਆ ਕਿ P C S ਦਾ ਪੇਪਰ ਮੈਂ ਵੀ ਦਊਂਗਾ, ਲੇਕਿਨ ਮੇਰਾ ਕੋਈ ਸੁਪਨਾ ਨਹੀਂ ਹੈਗਾ। ਤੁਹਾਡੇ ਕਹਿਣ ਦੇ ਉੱਤੇ ਮੈਂ P C S ਦਾ ਇਹ ਪੇਪਰ ਦੇਣ ਜਾ ਰਿਹਾ, ਨਹੀਂ ਤਾਂ ਮੈਂ P C S ਦਾ ਪੇਪਰ ਦੇਣ ਬਾਰੇ ਕਦੇ ਸੋਚਿਆ ਨਹੀਂ ਸੀ। ਕੋਈ ਬਹੁਤੇ ਇੰਟੈਲੀਜੈਂਟ ਤਾਂ ਨਹੀਂ ਹੈਗੇ, ਐਵਰੇਜ ਸਟੂਡੈਂਟ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸੂਗਾ ਕਿ ਕਿੱਥੋਂ ਕਿੱਥੋਂ ਤੁਸੀਂ ਸਿਲੇਬਸ ਪੜ੍ਹਨਾ ਹੈ, ਜਿਹੜੇ ਬੱਚੇ ਪੇਡ ਕੋਰਸ ਕੋਚਿੰਗ ਸੈਂਟਰਾਂ ਤੋਂ ਨਹੀਂ ਲੈ ਸਕਦੇ। ਇੰਨਾ ਕੁ ਵਾਅਦਾ ਰਹੂਗਾ ਕਿ ਤੁਹਾਨੂੰ best material free of cost ਦੇ ਵਿੱਚ ਪ੍ਰੋਵਾਈਡ ਕਰਵਾਉਂਗਾ। ਪੀਐਸ ਟੈਟ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਤੁਹਾਨੂੰ ਬੈਸਟ ਮਟੀਰੀਅਲ ਪ੍ਰੋਵਾਈਡ ਕਰਾਇਆ ਸੀ। ਉਦੋਂ ਵੀ ਮੇਰਾ ਕੋਈ ਇੰਨਾ ਇੰਟਰਸਟ ਨਹੀਂ ਸੀ, ਅੱਜ ਤੋਂ ਮਹੀਨਾ ਪਹਿਲਾਂ ਦੀ ਗੱਲ ਹੈ, ਚੈਨਲ ਨੂੰ ਚੰਗੀ ਤਰ੍ਹਾਂ ਰਨ ਕਰਦੇ ਨੂੰ। ਲੇਕਿਨ ਹੁਣ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ P C S ਦਾ ਵੀ ਤੁਹਾਨੂੰ best material free of cost, ਕਿ ਜਿਹੜੀਆਂ ਅਕੈਡਮੀਆਂ, ਜਿਹੜੀ ਉਹਨਾਂ ਦੀ ਮਿਹਨਤ ਹੈ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੀ, ਅੱਜ ਤੁਹਾਡੇ ਭਰਾ ਤੁਹਾਨੂੰ ਔਨ ਕੈਮਰਾ ਇਹ ਚੀਜ਼ ਕਹਿ ਰਿਹਾ ਕਿ ਤੁਹਾਨੂੰ ਬੈਸਟ ਮਟੀਰੀਅਲ ਪ੍ਰੋਵਾਈਡ ਕਰਾਉਂਗਾ। ਬਸ ਗੱਲ ਹੈ ਵਿਸ਼ਵਾਸ ਕਰਨ ਦੀ, ਜੇ ਵਿਸ਼ਵਾਸ ਹੈਗਾ ਤਾਂ ਦੇਖਦੇ ਰਹੀਓ, ਪਰ ਫ੍ਰੀ ਦੀ ਲੋਕ ਕਦਰ ਨਹੀਂ ਕਰਦੇ, ਇਹ ਵੀ ਗੱਲ ਪੱਕੀ ਹੈ। ਜੇ ਤੁਸੀਂ ਪੇਡ ਲੈਣਾ ਚਾਹੁੰਦੇ ਹੋ, ਪੇਡ ਵੀ ਮਿਲਣਗੇ, ਪਰ ਮੈਂ ਜਿਹੜਾ ਗਰੁੱਪ ਦੇ ਵਿੱਚ ਮਟੀਰੀਅਲ ਪਾਉਂਗਾ ਤੁਹਾਨੂੰ ਫ੍ਰੀ ਚ ਪਾਉਂਗਾ, ਤੇ ਫ੍ਰੀ ਦੀ ਕਦਰ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਮਟੀਰੀਅਲ ਚੰਗਾ ਲੱਗਦਾ ਹੋਵੇ। ਸਟੈਪ ਬਾਏ ਸਟੈਪ ਚੱਲਾਂਗੇ, ਸਟੈਪ ਬਾਏ ਸਟੈਪ ਚੱਲਾਂਗੇ, ਟੈਸਟ ਕਲੀਅਰ ਤੁਹਾਡਾ ਹੋਊਗਾ। ਮੇਰਾ ਮੈਂ ਅੱਜ ਹੀ ਕਹਿ ਰਿਹਾ ਕਿ ਮੈਂ ਟੈਸਟ ਕਲੀਅਰ ਕਰਨ ਦੇ ਲਈ ਨਹੀਂ ਜਾ ਰਿਹਾ ਤੇ ਮੈਂ ਸਿਰਫ ਦਸ ਦਿਨ ਪਹਿਲਾਂ ਹੀ ਪੜੂੰਗਾ। ਮੈਂ ਜਸਟ ਤੁਹਾਡੀ ਇੱਕ ਰਿਵੀਜ਼ਨ ਕਰਾਉਂਗਾ ਜਿੰਨਾ ਕਿ ਮੈਨੂੰ ਪਤਾ ਹੈ। ਫ੍ਰੀ ਆਫ ਕਾਸਟ ਦੇ ਵਿੱਚ ਤੁਹਾਨੂੰ ਪੀਡੀਐਫ ਵਗੈਰਾ ਤੁਹਾਨੂੰ ਮੈਂ ਜਿਹੜਾ ਵੀ ਮੈਨੂੰ ਕਹੂਗਾ ਉਹਨੂੰ ਆਪਾਂ ਸੈਂਡ ਕਰ ਦਿਆ ਕਰਾਂਗੇ ਗਰੁੱਪ ਦੇ ਵਿੱਚ। ਗਰੁੱਪ ਦੇ ਵਿੱਚ ਅੱਜ P C S ਦਾ ਮੈਂ ਅੱਜ ਹੀ ਗਰੁੱਪ ਬਣਾਇਆ, ਜਿਹਦੇ ਚ ਬਾਰਾਂ ਮਤਲਬ ਇੱਕ ਸੌ ਵੀਹ ਤੀਹ ਹੋ ਗਏ ਨੇ। ਇੱਕ ਸੌ ਵੀਹ ਤੀਹ ਬੱਚੇ ਦੀ ਅਗਰ ਆਪਾਂ ਗੱਲ ਕਰੀਏ, ਮੰਨ ਲਓ ਮੈਂ ਸੌ ਬੰਦਿਆਂ ਸੌ ਬੰਦੇ ਐਡ ਸੀ ਉਸ ਟਾਈਮ ਤੇ ਮੈਂ ਕੋਈ ਮਟੀਰੀਅਲ ਸੈਂਡ ਕਰਤਾ, ਹੁਣ ਜਦੋਂ ਵੀਹ ਬੰਦੇ ਹੋਏ ਫਿਰ ਮੈਂ ਉਹ ਮਟੀਰੀਅਲ ਸੈਂਡ ਕਰਾਂ ਤਾਂ ਇਹ ਮੇਰੇ ਲਈ ਚੰਗੀ ਗੱਲ ਨਹੀਂ ਤੇ ਉਹਨਾਂ ਬੱਚਿਆਂ ਲਈ ਵੀ ਉਹ ਚੰਗੀ ਗੱਲ ਨਹੀਂ ਵਿਚਾਰੇ ਜਿਹੜੇ ਨਵੇਂ ਆਏ ਨੇ, ਹਨਾ? ਤਾਂ ਉਹਨਾਂ ਨੂੰ ਤਾਂ ਇਹ ਲੱਗੂ ਸਰ ਕੁਝ ਸੈਂਡ ਨਹੀਂ ਕਰ ਰਹੇ। ਪੇਸ਼ੈਂਸ ਰੱਖਿਓ, ਡੇ ਬਾय ਡੇ ਚੱਲਾਂਗੇ, ਪਲਾਨਿੰਗ ਨਾਲ ਚੱਲਾਂਗੇ ਵੀ ਕਰਨਾ ਕੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਪੇਪਰ ਦੇ ਕੌਣ ਕੌਣ ਸਕਦਾ ਹੈ। ਗ੍ਰੈਜੂਏਸ਼ਨ ਦੀ ਡਿਗਰੀ ਤੁਹਾਡੀ ਕੰਪਲੀਟ ਹੋਣੀ ਚਾਹੀਦੀ ਹੈ। ਪੇਡ ਦਾ ਵੀ ਜਿਹੜਾ ਹੋਊਗਾ ਫ੍ਰੀ ਵਾਂਗੂ ਹੀ ਹੋਊਗਾ। ਗਰੁੱਪ ਦੇ ਵਿੱਚ ਅਸੀਂ free of cost material provide ਕਰਵਾਵਾਂਗੇ। ਮੇਰਾ ਕੋਈ ਸੁਪਨਾ ਨਹੀਂ ਹੈਗਾ, ਮੈਂ ਬਹੁਤ ਵਾਰੀ ਇਹ ਵੀਡੀਓ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਮੈਂ ਪ੍ਰਾਇਮਰੀ ਟੀਚਰ ਹੀ ਬਣ ਕੇ ਰਹਿਣਾ। ਪਿਛਲੇ ਅੱਠ ਸਾਲਾਂ ਤੋਂ ਸਟੱਡੀ ਬਿਲਕੁਲ ਛੱਡੀ ਹੋਈ ਸੀ, ਸਰਕਾਰੀ ਸਕੂਲ 'ਚ ਪੜ੍ਹੇ ਆ, ਬਟ ਟੈਸਟ ਤੁਹਾਡੇ ਕਹਿਣ ਤੇ ਆਪਾਂ ਦਵਾਂਗੇ। ਤਿਆਰੀ ਨਾਲ ਮੈਂ ਬਿਲਕੁਲ ਨਹੀਂ ਦੇਣਾ, ਜਸਟ ਮੈਂ ਜਿਹੜਾ ਤੁਹਾਨੂੰ ਕਰਾਉਂਗਾ ਉਹ ਤੁਸੀਂ ਕਰ ਸਕਦੇ ਹੋ। ਨਾਲ ਜੇ ਤੁਸੀਂ ਕਿਤੇ ਕੋਚਿੰਗ ਲੈ ਸਕਦੇ ਹੋ ਤਾਂ ਕੋਚਿੰਗ ਲੈ ਸਕਦੇ ਹੋ, ਨਹੀਂ ਤਾਂ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਪਰਮਾਤਮਾ ਤੋਂ ਡਰ ਕੇ ਕਹਿਣਾ ਕਿ ਇੰਨੀ ਕੁ ਤੁਹਾਨੂੰ ਵਧੀਆ ਤਿਆਰੀ ਕਰਾ ਦੂੰਗਾ ਕਿ ਤੁਹਾਡਾ ਪ੍ਰੀ ਈਜ਼ੀਲੀ ਕਲੀਅਰ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਅਗਲੀ ਪਲਾਨਿੰਗ ਚੱਲਾਂਗੇ। ਪਹਿਲਾਂ ਆਪਣਾ ਪ੍ਰੀ ਤੱਕ। ਪ੍ਰੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਹੈ, ਤੁਸੀਂ ਆਪਦਾ ਇੱਕ ਪੀਡੀਐਫ ਕੱਢੋ ਉਸ ਚੀਜ਼ ਦੀ, ਉਹਦੇ 'ਚ ਸਬਜੈਕਟ ਦੇਖੋ ਕਿ ਕਿਹੜੇ ਕਿਹੜੇ ਨੇ। ਅੱਜ ਮੈਂ ਇੱਕ ਵੀਡੀਓ ਬਣਾ ਕੇ ਪਾਈ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ, ਉਹ ਪੀਸੀਐਸ ਦੀ ਮੈਂ ਇੱਕ ਪਲੇਲਿਸਟ ਬਣਾਈ ਆ, ਤੁਸੀਂ ਉਹ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਚੀਜ਼ ਪਤਾ ਹੋਣਾ ਚਾਹੀਦਾ ਵੀ ਹੁੰਦਾ ਕੀ ਕੀ ਸਿਲੇਬਸ 'ਚ। ਜਿੱਦਾਂ ਮੈਂ ਬਣਾਈ ਸੀ ਦੋ ਹਜ਼ਾਰ ਪੱਚੀ P C S best strategy pre ਦੇ ਲਈ, G S one ਆਲ ਸਬਜੈਕਟਸ ਹੁੰਦੇ ਨੇ, ਦੋ ਸੌ ਨੰਬਰ ਦਾ ਹੁੰਦਾ ਤੇ ਐਤਕੀ ਇਹ ਟਫ ਆਊਗਾ ਕਿਉਂਕਿ ਇਸ 'ਚ ਪੰਜਾਬ G K and current affairs ਵੀ ਜ਼ਿਆਦਾ ਆਊਗੀ। G S two ਦੇ ਵਿੱਚ ਸੀ ਸੈਟ ਬੋਲਦੇ ਹਨ, ਚਾਲੀ ਪਰਸੈਂਟ ਮਾਰਕਸ ਲੈਣੇ ਜ਼ਰੂਰੀ ਨੇ। ਢਾਈ ਨੰਬਰ ਦਾ ਇੱਕ ਕੁਐਸਚਨ ਹੋਊਗਾ, ਅੱਸੀ ਕੁਐਸਚਨ ਹੋਣਗੇ, ਦੋ ਸੌ ਨੰਬਰ ਦਾ ਹੋਊਗਾ ਟੋਟਲ, ਦੋ ਸੌ ਚੋਂ ਆਪਾਂ ਨੇ ਅੱਸੀ ਨੰਬਰ ਲੈਣੇ ਨੇ, ਠੀਕ ਹੈ ਜੀ। G S one ਦੇ ਵਿੱਚ ਸਾਰੇ ਸਬਜੈਕਟਸ ਆਣਗੇ। ਕੀ ਕੀ ਆਊਗਾ? ਕਰੰਟ ਅਫੇਅਰ ਆਊਗਾ, ਇੰਡੀਅਨ ਪੋਲਿਟੀ ਆਊਗੀ, ਇੰਡੀਅਨ ਇਕਨੋਮੀ ਆਊਗੀ, ਜੀਓਗ੍ਰਾਫੀ ਆਊਗੀ, ਹਿਸਟਰੀ ਆਊਗੀ, ਸਾਇੰਸ ਐਂਡ ਟੈਕ ਆਊਗੀ, ਐਨਵਾਇਰਮੈਂਟ ਆਊਗੀ, ਪੰਜਾਬ ਜੀਕੇ ਆਊਗੀ, ਪੋਲੀਟੀਕਲ ਥਿਉਰੀ ਆਊਗੀ ਐਂਡ ਵਰਲਡ ਹਿਸਟਰੀ ਆਊਗੀ। ਹੁਣ ਮੈਂ ਇਸ ਤੋਂ ਰਿਲੇਟਡ ਤੁਹਾਨੂੰ ਬੈਸਟ ਬੁੱਕਸ ਵੀ ਦੱਸੀਆਂ ਸੀ। ਅੱਜ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ, ਫਿਰ ਦੋ ਹਜ਼ਾਰ ਅਠਾਰਾਂ ਚ ਹੋਇਆ, ਫਿਰ ਦੋ ਹਜ਼ਾਰ ਇੱਕੀ ਚ ਹੋਇਆ। ਹੁਣ ਆਪਾਂ ਨੂੰ ਲਗਭਗ ਚਾਰ ਸਾਲ ਬਾਅਦ ਇਹ ਮੌਕਾ ਮਿਲ ਰਿਹਾ ਹੈ ਤੇ ਇਕੱਤੀ ਜਨਵਰੀ ਤੱਕ ਆਪਾਂ ਭਰ ਸਕਦੇ ਹਾਂ। ਲਗਭਗ ਇਹ ਅਪ੍ਰੈਲ ਐਂਡ ਮਈ ਤੱਕ ਵੀ ਜਾ ਸਕਦਾ, ਪਰ ਆਪਾਂ ਅਪ੍ਰੈਲ ਹੀ ਮੰਨ ਕੇ ਚੱਲਣਾ। ਕਰੰਟ ਅਫੇਅਰ how old ਵੀ ਕਿੰਨੇ ਸਾਲ, ਕਿੰਨੇ ਚਿਰ ਪਹਿਲਾਂ ਦੀ ਪੜ੍ਹਨੀ ਆਪਾਂ, ਲਗਭਗ ਪੰਦਰਾਂ ਸੋਲਾਂ ਮਹੀਨੇ ਦੀ ਪੜ੍ਹੋ, ਕਿਉਂਕਿ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਸੀ ਉੱਥੇ ਪੈਂਤੀ ਨੰਬਰ ਦਾ ਜਿਹੜਾ ਕਰੰਟ ਅਫੇਅਰ ਆਈ ਸੀਗੀ। ਮੈਂ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਅੱਜ ਹੀ ਚੱਕੇ ਨੇ, ਤਾਂ ਮੈਨੂੰ ਥੋੜਾ ਜਿਹਾ ਲੱਗਿਆ ਕਿ ਆਪਾਂ ਵੀ ਕਰੀਏ, ਨਾਲ ਰਿਵੀਜ਼ਨ ਹੋ ਜਾਂਦੀ ਹੈ। ਹੋਰ ਤਾਂ ਕੀ ਹੈ ਕਿ ਟੀਚਰ ਹੋਣ ਦੇ ਨਾਤੇ ਆਪਾਂ ਅਪਡੇਟ ਰਹਿੰਦੇ ਆ, ਠੀਕ ਹੈ ਜੀ। ਨਹੀਂ ਤਾਂ ਸਰਕਾਰੀ ਨੌਕਰੀ ਤੋਂ ਬਾਅਦ ਆਪਾਂ ਰਿਲੈਕਸ ਹੋ ਜਾਂਦੇ ਆ। ਮੇਰਾ ਮਕਸਦ ਰਿਲੈਕਸ ਹੋਣਾ ਨਹੀਂ, ਆਪਾਂ ਨੂੰ ਪ੍ਰੋਗਰੈਸ਼ਨ ਚਾਹੀਦੀ ਹੈ, ਤਰੱਕੀ ਜ਼ਰੂਰ ਚਾਹੀਦੀ ਹੈ, ਬਟ ਮੈਂ ਕਿਸੇ ਹੋਰ ਜੌਬ 'ਚ ਨਹੀਂ ਲੱਗਣਾ ਚਾਹੁੰਦਾ। ਮੈਨੂੰ ਬੱਚਿਆਂ ਦੇ ਨਾਲ ਸਕੂਨ ਹੈ, ਲੇਕਿਨ ਆਪਣੀ ਆਪਣੀ ਆਪਣੇ ਗਿਆਨ ਦੇ ਵਿੱਚ ਵਾਧਾ ਕਰਨ ਦੇ ਲਈ ਮੈਂ ਚੀਜ਼ਾਂ ਕਰ ਰਿਹਾ, ਠੀਕ ਹੈ ਜੀ। ਜਨਵਰੀ ਦੋ ਹਜ਼ਾਰ ਚੌਵੀ ਤੋਂ ਸਟਾਰਟ ਕਰਨੀ ਪਊਗੀ ਆਪਾਂ ਨੂੰ ਕਰੰਟ ਅਫੇਅਰ, ਉਹਦੀ ਵੀ ਤੁਹਾਨੂੰ ਕਰਾਵਾਂਗੇ। ਫਿਰ ਇੰਡੀਅਨ ਪੋਲਿਟੀ ਹੋਊਗੀ। ਇੰਡੀਅਨ ਪੋਲਿਟੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਬੁੱਕ, ਮਤਲਬ ਯੂਪੀਐਸਸੀ ਲੈਵਲ ਦੀ ਜੇਕਰ ਗੱਲ ਕਰਾਂ ਤਾਂ ਐਮ ਲਕਸ਼ਮੀਕਾਂਤ ਦੀ ਬੁੱਕ ਹੈ ਉਹ, ਉਹਦੇ ਚ ਅੱਠ ਸੌ ਨੌ ਸੌ ਪੇਜ ਨੇ, ਬਟ ਆਪਣੇ ਲਈ ਇਹ ਚੀਜ਼ ਪੋਸੀਬਲ ਨਹੀਂ ਹੈਗੀ। ਤਾਂ ਆਪਾਂ ਕੀ ਕਰ ਸਕਦੇ ਹਾਂ ਇੰਡੀਅਨ ਪੋਲਿਟੀ ਲਈ? ਮੈਂ ਤੁਹਾਨੂੰ ਕੁਝ ਚੀਜ਼ਾਂ ਦਿਖਾਊਂਗਾ, ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ। ਇੰਡੀਅਨ ਇਕਨੋਮੀ ਲਈ ਯੂਪੀਐਸਸੀ ਇੰਸਟੀਚਿਊਟ ਦੀ ਕੋਈ ਵੀ ਬੁੱਕ, ਕੋਈ ਛੋਟੀ ਪੱਤਰਿਕਾ ਜਿਹਦੇ ਵਿੱਚ ਪੰਜਾਹ ਸੱਠ ਸੌ ਪੇਜਾਂ ਦਾ ਹੋਵੇ, ਤੁਸੀਂ ਉਹ ਪੜ੍ਹ ਸਕਦੇ ਹੋ। ਜੀਓਗ੍ਰਾਫੀ ਹੋਊਗੀ, ਜੀਓਗ੍ਰਾਫੀ ਦੇ ਲਈ ਤੁਸੀਂ ਕਲਾਸ ਗਿਆਰਾਂ ਐਂਡ ਯਾਨੀ ਪਲੱਸ ਵਨ ਐਂਡ ਪਲੱਸ ਟੂ ਦੀ ਕੋਈ ਬੁੱਕ ਲੈ ਲਿਓ, ਐਨਸੀਆਰਟੀ ਦੀ ਪਲੱਸ ਵਨ ਦੀ ਬੁੱਕ ਤੁਸੀਂ ਲੈ ਕੇ ਤੁਸੀਂ ਜੀਓਗ੍ਰਾਫੀ ਉੱਥੋਂ ਕਰ ਸਕਦੇ ਹੋ। Then ਆ ਹਿਸਟਰੀ ਦੇ ਲਈ, ਮਤਲਬ ਪ੍ਰਾਚੀਨ ਭਾਰਤ, ਮੱਧਕਾਲੀਨ ਭਾਰਤ ਔਰ ਆਧੁਨਿਕ ਭਾਰਤ, ਯਾਨੀ ਕਿ ਐਂਸ਼ੀਅੰਟ, ਮਿਡ ਐਂਡ ਮਾਡਰਨ, ਇਹਦੇ ਲਈ ਵੀ ਤੁਸੀਂ ਜਿਹੜੀ ਹੈਗੀ ਆ ਬੁੱਕ ਲੈ ਸਕਦੇ ਹੋ। ਆਰ ਐਸ ਸ਼ਰਮਾ ਦੀ ਹੈ, ਬਟ ਉਹ ਲੰਬੀਆਂ ਬੁੱਕਸ ਨੇ। ਜੇ ਤੁਸੀਂ ਬੇਸਿਕ ਸ਼ੁਰੂ ਤੋਂ ਕਰਨਾ ਹੁੰਦਾ, ਮਤਲਬ ਆਪਣੇ ਕੋਲ ਟਾਈਮ ਸਾਲ, ਡੇਢ ਸਾਲ, ਦੋ ਸਾਲ ਹੁੰਦੇ, ਜਿਵੇਂ ਦਸਵੀਂ ਤੋਂ ਬਾਅਦ ਜਿਹੜੇ ਲੱਗ ਜਾਂਦੇ ਨੇ, ਉਹ ਤਿਆਰੀ ਕਰਦੇ ਨੇ, ਉਹਨਾਂ ਦਾ ਟੈਸਟ ਕਲੀਅਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਕਿਉਂਕਿ ਦਸਵੀਂ ਤੋਂ ਬਾਅਦ ਗਿਆਰ੍ਹਵੀਂ, ਬਾਰ੍ਹਵੀਂ ਤਾਂ ਬੀਏ ਤਿੰਨ ਚਾਰ ਸਾਲ ਆਪਣੇ ਕੋਲ ਹੁੰਦੇ, ਪੰਜ ਸਾਲ ਹੁੰਦੇ ਨੇ, ਫਿਰ ਪੇਪਰ ਨਿਕਲਦਾ, ਛੇ ਸਾਲਾਂ ਦੀ ਤਿਆਰੀ ਹੁੰਦੀ ਹੈ। ਇੱਥੇ ਆਪਾਂ ਛੇ ਮਹੀਨਿਆਂ 'ਚ ਤਿਆਰੀ ਦੇਣੀ ਹੈ, ਤਿੰਨ ਮਹੀਨੇ ਮੰਨ ਕੇ ਚੱਲਦੇ ਆ ਵੀ ਆਪਾਂ ਤਿਆਰੀ ਦੇਣੀ ਹੈ। ਤਾਂ ਇਹ ਚੀਜ਼ਾਂ ਦੇ ਲਈ ਤੁਸੀਂ ਲੂਸੈਂਟ ਦੀ ਇੱਕ ਬੁੱਕ ਹੈ, ਮੈਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦੂੰਗਾ, ਸਭ ਤੋਂ ਬੈਸਟ ਬੁੱਕ ਹੈ, ਪੰਤਾਲੀ ਪੇਜਾਂ ਦੀ ਉਹ ਬੁੱਕ ਹੈ ਜਿਹਦੇ 'ਚ ਪ੍ਰਾਚੀਨ, ਮੱਧ ਤੇ ਤੀਸਰਾ ਜਿਹੜਾ ਸੀਗਾ ਮਤਲਬ ਮਾਡਰਨ, ਉਹਦੇ ਤੁਹਾਡਾ ਕੰਪਲੀਟ ਹੋ ਜਾਊਗਾ ਸਿਰਫ ਪੰਤਾਲੀ ਪੇਜਾਂ ਦੇ ਵਿੱਚ। ਉਸ ਤੋਂ ਬਾਹਰ ਪ੍ਰਸ਼ਨ ਇੱਕ ਅੱਧਾ ਆ ਸਕਦਾ, ਜ਼ਿਆਦਾ ਨਹੀਂ ਆਉਣਗੇ, ਠੀਕ ਹੈ ਜੀ। ਫਿਰ ਸਤੀਸ਼ ਚੰਦਰਨ ਦੀ ਆਂਦੀ ਇੱਕ ਸਪੈਕਟਰਮ ਆਂਦੀ ਹੈ ਮਾਡਰਨ ਹਿਸਟਰੀ, ਜੇ ਤੁਸੀਂ ਉਹ ਪੜ੍ਹਨੀ ਉਹ ਪੜ੍ਹ ਸਕਦੇ ਹੋ, ਬਟ ਉਹ ਬਹੁਤ ਲੰਬੀਆਂ ਨੇ, ਬਾਰਾਂ ਸੌ ਪੇਜ ਦੀ ਬੁੱਕ ਹੈ, ਤੁਸੀਂ ਕਿੱਥੇ ਪੜ੍ਹੋਗੇ? ਜੇ ਤੁਸੀਂ ਆਪਦੀ ਨੌਲੇਜ ਲਈ ਪੜ੍ਹ ਸਕਦੇ ਹੋ, ਜੇ ਤੁਹਾਡੇ ਅੰਦਰ ਕਪੈਸਿਟੀ ਹੈਗੀ ਸੋਲਾਂ ਸੋਲਾਂ ਘੰਟੇ ਦੀ, ਤਾਂ ਤੁਸੀਂ ਪੜ੍ਹ ਸਕਦੇ ਹੋ। ਸਾਡੇ ਅੰਦਰ ਉਹ ਚੀਜ਼ ਹੈ ਨਹੀਂ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਸਾਡਾ ਡ੍ਰੀਮ ਨਹੀਂ ਹੈਗਾ। Science and tech, environment, current oriented ਆ ਜੂਗੀ, ਪੰਜਾਬ ਜੀਕੇ ਆਊਗੀ, ਚੜ੍ਹਦਾ ਪੰਜਾਬ ਮੇਰੇ ਲਈ ਉਹ ਬੁੱਕ ਬੈਸਟ ਹੈ, ਤੁਹਾਨੂੰ ਪੀਡੀਐਫ ਤੁਹਾਨੂੰ ਗਰੁੱਪ 'ਚ ਪ੍ਰੋਵਾਈਡ ਕਰਵਾ ਦੂਗੀ। ਪੋਲੀਟੀਕਲ ਥਿਉਰੀ ਹੈ, ਵਰਲਡ ਹਿਸਟਰੀ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਕਿਸੇ ਦੇ ਬਹੁਤ ਸਾਰੇ ਪ੍ਰਸ਼ਨ ਆਏ ਸੀ ਕਿ ਸਰ ਅਸੀਂ ਨਾ ਮਤਲਬ ਮੋਬਾਈਲ ਤੋਂ ਨਹੀਂ ਪੜ੍ਹ ਸਕਦੇ, ਲੇਕਿਨ ਮੈਂ ਇੱਕ ਤੁਹਾਨੂੰ ਕਹਿਣਾ ਕਿ ਬੀਏ ਥਰਡ ਦਾ ਨਾ ਇਹ ਜੀਓਗ੍ਰਾਫੀ ਦਾ ਇੱਕ ਉਹ ਆਂਦਾ, ਥਰਡ ਸਮੈਸਟਰ ਦੀ ਸੀ ਇਹ, ਮੈਂ ਬਹੁਤ ਵਧੀਆ ਦੇਖਿਆ ਇਹ। ਇਹ ਤੁਹਾਨੂੰ ਕੋਸ਼ਿਸ਼ ਕਰੂੰਗਾ ਮੈਂ ਇਹਦੀ ਪੀਡੀਐਫ ਵੀ ਤੁਹਾਨੂੰ ਪ੍ਰੋਵਾਈਡ ਕਰਾਉਂਗਾ ਬਣਾ ਕੇ ਇਹਦੀ ਪੀਡੀਐਫ, ਤੇ ਵਧੀਆ ਚੀਜ਼ਾਂ ਲੱਗੀਆਂ ਮੈਨੂੰ, ਬਹੁਤ ਵਧੀਆ ਡਿਟੇਲ ਦੇ ਵਿੱਚ ਇਹ ਦਿੱਤਾ ਹੋਇਆ, ਸਾਰੇ ਚੀਜ਼ਾਂ ਨੇ ਇਹਦੇ ਅੰਦਰ, ਇੰਗਲਿਸ਼ ਵੀ ਹੈ ਨਾਲ ਇਹਨਾਂ ਦੇ ਵਿੱਚ ਹਿੰਦੀ ਹੈ ਵੈਸੇ। Weather and climate, origin, composition and structure of atmosphere, heat budget of the earth, horizontal and vertical distribution of temperature, atmosphere, pressure, wind, humidity, ਠੀਕ ਹੈ, ਸਾਰੀ ਏਅਰ ਮੈਸੇਜ, ਸਾਈਕਲੋਨ, ਠੀਕ ਹੈ, ਕਲਾਈਮੇਟ। ਕਿਤੇ ਨਾ ਕਿਤੇ ਗਲਤੀ ਹੋ ਸਕਦੀ ਮੇਰੀ ਪ੍ਰੋਨਾਂਸੀਏਸ਼ਨ, ਤੁਹਾਨੂੰ ਪਤਾ ਇੰਗਲਿਸ਼ ਮੇਰੀ ਬਹੁਤ ਵਧੀਆ। Ocean floors, ocean temperature and salinity, tides, ocean water, ocean trick, ਇਹ ਸਾਰਾ ਕੁਝ ਹੈ, ਠੀਕ ਹੈ ਜੀ। ਪ੍ਰੈਕਟੀਕਲ ਵਰਕ ਵੀ ਨੇ। ਹੁਣ ਮੈਨੂੰ ਕਿਸੇ ਦੇ ਪ੍ਰਸ਼ਨ ਆਏ ਸੀ ਕਿ ਸਰ ਨੋਟਸ ਵਗੈਰਾ, ਦੇਖੋ ਮੇਰੇ ਇੱਕ ਦੋਸਤ ਨੇ ਯੂਪੀ ਤੋਂ, ਮੈਂ ਪਹਿਲਾਂ ਵੀ ਗੱਲ ਕਰੀ ਸੀ, ਕਹਿੰਦੇ ਕਿ ਡਿਟੇਲ 'ਚ ਵੀਡੀਓ ਬਣਾਈਓ ਤੁਸੀਂ ਕਿਹਾ ਸੀਗਾ। ਆਰ ਐਮ ਉਪਾਧਿਆ ਜੀ ਨੇ, ਸਰ ਆਰ ਐਮ ਉਪਾਧਿਆ, ਰਵੀ ਮੋਹਨ ਉਪਾਧਿਆ ਜੀ ਹੈ। ਨੋਟਸ ਤਾਂ ਤੁਹਾਨੂੰ ਹਰ ਇੱਕ ਕਿਤੋਂ ਮਿਲ ਜਾਣਗੇ। ਇਹਨਾਂ ਦੀ ਜਿਹੜੀ ਖਾਸੀਅਤ ਹੈ, ਇਹ ਟ੍ਰਿਕੀ ਨੋਟਸ ਨੇ, ਟ੍ਰਿਕ ਦੇ ਨਾਲ ਹਰ ਇੱਕ ਚੀਜ਼ ਦਾ ਜਵਾਬ ਹੈ। ਹੁਣ ਆਪਾਂ ਨੂੰ ਕੀ ਕੀ ਆਉਂਦਾ? ਵਿਸ਼ਵ ਦਾ ਭੂਗੋਲ ਆਉਂਦਾ ਹੈ, ਹਨਾ, ਵਰਲਡ ਦੇ ਵਿੱਚ ਆਪਾਂ ਨੂੰ ਜੀਓਗ੍ਰਾਫੀ ਆਉਂਦੀ ਹੈ, ਤਾਂ ਇਹਦੇ ਲਈ ਮੈਂ ਤੁਹਾਨੂੰ ਕੁਝ ਇੱਕ ਸੈਂਪਲ ਦਿਖਾ ਦੂੰਗਾ ਇਹਨਾਂ ਨੇ ਕੀ ਕੀ ਕੀਤਾ ਹੋਇਆ। ਛੇਵੀਂ ਤੋਂ ਬਾਰ੍ਹਵੀਂ ਦੀ ਐਨਸੀਆਰਟੀ ਤੇ ਰਿਲੇਟਡ ਨੇ ਇਹ ਸਾਰੇ, ਤੇ ਇਹਨਾਂ ਨੇ ਕੀ ਕੀ ਯੂਪੀ ਪੁਲਿਸ ਦੇ ਲਈ, ਲੇਖਪਾਲ ਲਈ, ਸੁਪਰ ਟੈਟ ਦੇ ਲਈ, T G T, P G T, L T grade, G I C lecturer, any other government jobs ਦੇ ਲਈ ਐਂਡ ਪ੍ਰੀ ਦੇ ਲਈ ਬੈਸਟ ਹੈ। ਇਹਨਾਂ ਨੇ ਕੀ ਕੀ ਕੀਤਾ? U P TET, C TET ਇੱਕ ਸੌ ਇੱਕੀ, U P TET, U P S C mains, B P S C mains, B O mains, U P S C mains, ਮਤਲਬ ਯੂਪੀਐਸਸੀ ਲੈਵਲ ਦੇ ਇੰਟਰਵਿਊ ਤੱਕ ਇਹਨਾਂ ਨੇ ਸਾਰੇ ਦਿੱਤੇ ਹੋਏ ਨੇ। ਤੇ ਫਿਰ ਇਹਨਾਂ ਨੇ ਟ੍ਰਿਕਸ ਬਣਾਏ। ਹੁਣ ਟ੍ਰਿਕਸ ਦੇਖਿਓ ਤੁਸੀਂ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਦਾ ਕਿ ਕਰਕ ਰੇਖਾ ਨਿਮਨ ਦੇਸ਼ੋਂ ਮੇਂ ਸੇ ਹੋਕਰ ਗੁਜ਼ਰਤੀ ਹੈ। ਕਰਕ ਰੇਖਾ ਕਿਹੜੇ ਕਿਹੜੇ ਦੇਸ਼ਾਂ ਚੋਂ? ਹਿੰਦੀ ਦੇ ਵਿੱਚ ਇਹ ਤਾਂ ਬਣਾਈ ਹੈ ਕਿਉਂਕਿ ਨੈਸ਼ਨਲ ਲੈਵਲ ਤੇ ਇਹਨਾਂ ਦੇ ਨੋਟਸ ਸੇਲ ਹੁੰਦੇ ਨੇ। ਤੇ ਚਾਚੀ ਅਲਮਾਰੀ ਮੇਂ ਔਸ ਮਿਲੀ ਬਤਾ, ਚਾਚੀ ਅਲਮਾਰੀ ਮੇਂ ਔਸ ਮਿਲੀ ਬਤਾ, ਠੀਕ ਹੈ। ਚਾਚੀ ਚਾੜ ਚੀਨ, ਠੀਕ ਹੈ, ਅਲਜੀਰੀਆ, ਮਾਰਤੀਨੀਆ, ਮੈਕਸੀਕੋ, ਓਮਾਨ, ਸਾਊਦੀ ਅਰਬ, ਮਿਸਰ, ਮਾਲੀ, ਲੀਬੀਆ। ਇਹ ਯਾਦ ਕਰਨ ਦਾ ਤਰੀਕਾ। ਫਿਰ ਇਹਦੀ ਡਿਟੇਲ ਵੀ ਦਿੱਤੀ ਹੋਈ ਹੈ, ਯੁਕਤੀ ਸ਼ਬਦ ਦਿੱਤੇ ਹੋਏ ਨੇ, ਪੂਰਨ ਅਰਥ ਤੇ ਡਿਟੇਲ। ਜਿਨ੍ਹਾਂ ਨੂੰ ਇਹ ਲੱਗਦਾ ਕਿ ਟ੍ਰਿਕ ਸਾਡੇ ਜ਼ਿਆਦਾ ਯਾਦ ਨੇ, ਲੇਕਿਨ ਟ੍ਰਿਕ ਦਿਮਾਗ 'ਚ ਰਹਿ ਜਾਂਦੇ ਨੇ, ਠੀਕ ਹੈ ਜੀ। ਇਹ ਵਿਸ਼ਲੇਸ਼ਣ ਮਤਲਬ ਪੂਰੇ ਵਧੀਆ ਤਰੀਕੇ ਦੇ ਨਾਲ ਹੈ, ਚਾਲੀ ਚਾਲੀ ਪੰਜਾਹ ਪੰਜਾਹ ਪੇਜਾਂ ਦੇ ਨੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਇਹਨਾਂ ਨੇ ਮਿਹਨਤ ਲਾਈ ਹੈ ਇਹ ਸਾਰੀਆਂ ਕਲੀਅਰ ਕਰਨ ਦੇ ਲਈ, ਕੱਲੀ ਕੱਲੀ ਚੀਜ਼ ਹੈ, ਠੀਕ ਹੈ ਜੀ।
स्थानीय पवन से संबंधित देश, स्वीटी आप फोन करती है, स्वीटी आप फोन करते, ਸਵਿਟਜ਼ਰਲੈਂਡ, ਆਲਪਸ ਪਰਬਤ ਤੇ ਫਾਨ ਪਰਬਤ, ਫਾਨ ਪਵਨ ਇੱਥੇ ਸਥਾਨੀय ਪਵਨ ਸੇ ਸੰਬੰਧਿਤ ਹੈ। ਰੂਸ ਕਾ ਬੂਰਾ, ਠੀਕ ਹੈ, ਅੰਮੀ ਆਂਟੀ ਹੈ, ਸਵੇਜ ਨਹਿਰ, ਸਵੇਜ ਕਾ ਬੂਲਾ। ਮਤਲਬ ਬਹੁਤ ਵਧੀਆ ਟ੍ਰਿਕ ਨੇ ਸਾਰੇ ਦੇ ਸਾਰੇ, ਤੁਹਾਨੂੰ ਟ੍ਰਿਕ ਹੀ ਮਿਲਣਗੇ, ਨਾਲ ਡਿਟੇਲ ਵੀ ਦਿੱਤੀ ਹੋਈ ਹੈ। ਸਭ ਤੋਂ ਬੈਸਟ ਹੈ ਇਹ, ਪੰਜਾਹ ਕੁ ਪੇਜਾਂ ਦੀ ਹੈ ਲਗਭਗ, ਇੱਕ ਇੱਕ ਪੰਜਾਹ ਪੰਜਾਹ ਨੇਟ ਦਾ। ਫਿਰ ਸੰਵਿਧਾਨ ਦੇ ਨੋਟਸ ਆ ਗਏ, ਇੰਡੀਅਨ ਕਨਸਟੀਟਿਊਸ਼ਨ ਤੋਂ ਰਿਲੇਟਡ ਪ੍ਰਸ਼ਨ ਆਉਂਦੇ ਹੀ ਆਉਂਦੇ ਨੇ, ਇਹ ਵੀ ਛੇਵੀਂ ਤੋਂ ਬਾਰ੍ਹਵੀਂ ਤੱਕ ਹੈ, ਠੀਕ ਹੈ ਜੀ। ਸਾਰੇ ਦੇ ਸਾਰੇ ਯਾਦ ਰੱਖਣ ਨੇ, ਸਾਰੇ ਦੇ ਸਾਰੇ। ਮਤਲਬ ਇਹਨੂੰ ਮੈਂ ਤੁਹਾਨੂੰ ਮੈਂ ਦੱਸਾਂ, ਇਹ ਸਾਰਾ ਕੁਝ ਹੈ ਤਰੀਕੇ ਨਾਲ, ਤਰੀਕੇ ਦੇ ਨਾਲ ਆ ਸਾਰਾ, ਸਾਰੇ ਦਾ ਸਾਰਾ ਸਾਰਾ ਟ੍ਰਿਕ ਹੈ, ਠੀਕ ਹੈ ਜੀ। ਲੋਕ ਸਭਾ ਸੀਟਾਂ ਕਿਹੜੀਆਂ ਕਿੱਥੇ ਨੇ, ਉਸ ਹਰੀ ਕੇ ਵਹੀ ਉੱਤਰ, ਉੱਤਰਾਖੰਡ ਚ ਪੰਜ ਨੇ, ਹਰਿਆਣੇ 'ਚ ਦਸ ਨੇ, ਕੇਰਲ 'ਚ ਵੀਹ ਨੇ, ਬਿਹਾਰ 'ਚ ਚਾਲੀ ਨੇ, ਉੱਤਰ ਪ੍ਰਦੇਸ਼, ਇਹਦੇ ਕੱਲੀ ਕੱਲੀ ਡਿਟੇਲ ਨੇ। ਪਾਂਡੇ ਜੀ ਆਂਧੀ ਗੁਜ਼ਰ ਗਈ ਪੱਚੀ, ਆਂਧਰਾ ਪ੍ਰਦੇਸ਼ ਪੱਚੀ, ਗੁਜਰਾਤ ਛੱਬੀ। ਤੇਰਾ ਪੀਜੀਟੀ ਹੋ ਗਿਆ ਕਿਆ ਕਲੀਅਰ? ਠੀਕ ਹੈ, ਮਤਲਬ ਬਹੁਤ ਵਧੀਆ ਤਰੀਕੇ ਨਾਲ ਹੈ। ਵਿਸ਼ਵ ਕਾ ਭੂਗੋਲ ਹੋ ਗਿਆ, ਸੰਵਿਧਾਨ ਹੋ ਗਿਆ, then ਹੈ ਪ੍ਰਾਚੀਨ ਭਾਰਤ ਕਾ ਇਤਿਹਾਸ, ਇਹਦੇ ਵਿੱਚ ਵੀ ਟ੍ਰਿਕ ਨੇ। Then ਹੈ ਮੱਧਕਾਲੀਨ ਭਾਰਤ ਕਾ ਇਤਿਹਾਸ, ਇਹਦੇ ਵਿੱਚ ਵੀ ਟ੍ਰਿਕ ਨੇ, ਵੀਹ ਪੱਚੀ ਪੇਜ ਦਾ ਹੀ ਹੈ ਇਹ ਮੱਧਕਾਲੀਨ ਭਾਰਤ। Then ਆਧੁਨਿਕ ਭਾਰਤ, ਠੀਕ ਹੈ ਜੀ। Then ਇਹ ਪਰਿਆਵਰਨ ਟ੍ਰਿਕੀ ਨੋਟਸ ਆ ਗਏ ਐਨਵਾਇਰਮੈਂਟ ਦਾ, ਇੰਡੀਅਨ ਇਕਨੋਮਿਕਸ ਆ ਗਈ, ਠੀਕ ਹੈ ਜੀ। Then ਇਹ ਵਿਗਿਆਨ ਦੇ ਆ ਗਏ, ਇੰਡੀਆ ਸਾਇੰਸ ਐਂਡ ਟੈਕ ਆ ਗਈ, ਫਿਰ ਭਾਰਤ ਦਾ ਭੂਗੋਲ ਆ ਗਿਆ। Then ਇਹ ਉੱਤਰ ਪ੍ਰਦੇਸ਼ ਤੋਂ ਸੰਬੰਧਿਤ ਹੈ, ਇਹਦਾ ਕੋਈ ਕੰਮ ਨਹੀਂ। ਇਹ ਸਾਰੇ ਦੇ ਸਾਰੇ ਨੌਂ ਦੇ ਨੌਂ, ਦਸ ਦੇ ਦਸ ਨੋਟਸ ਮੈਨੂੰ ਇਹਨਾਂ ਨੇ ਭੇਜੇ, ਠੀਕ ਹੈ। ਇਹ ਕੋਈ ਪੇਡ ਨਹੀਂ ਹੈਗੇ, ਲੇਕਿਨ ਤੁਸੀਂ ਪੁੱਛਿਆ ਸੀ ਤਾਂ ਕਰਕੇ। ਜੇ ਤੁਸੀਂ ਪੇਡ ਲੈਣਾ ਚਾਹੁੰਦੇ ਹੋ ਤਾਂ ਇਹ ਸਾਰੇ ਦੇ ਸਾਰੇ ਨੋਟਸ ਕੋਈ ਦਸ ਹਜ਼ਾਰ ਨਹੀਂ ਹੈਗੇ ਜੀ, ਇੱਕ ਹਜ਼ਾਰ ਰੁਪਏ ਦਾ ਇੱਕ ਨੋਟਸ ਨਹੀਂ, ਹਾਲਾਂਕਿ ਲੈ ਸਕਦੇ ਨੇ ਕਿਉਂਕਿ ਦਸ ਸਾਲਾਂ ਦੀ, ਪੰਦਰਾਂ ਸਾਲਾਂ ਦੀ ਮਿਹਨਤ ਹੈ। ਇੱਕ ਟ੍ਰਿਕ ਬਣਾਉਣ ਤੇ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ। ਮੈਂ ਖੁਦ ਟ੍ਰਿਕ ਬਣਾਉਣਾ ਹੁੰਦਾ, ਲੇਕਿਨ ਟਾਈਮ ਲੱਗ ਜਾਂਦਾ ਹੈ, ਠੀਕ ਹੈ ਜੀ। ਤਾਂ ਇਹ ਦਸ ਦੇ ਦਸ ਨੋਟਸ ਕੋਈ ਦਸ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਸਿਰਫ ਤੇ ਸਿਰਫ ਤੁਹਾਡੇ ਲਈ ਤੁਹਾਡੇ ਘਰੇ ਪਹੁੰਚ ਜਾਣਗੇ। ਹਾਰਡ ਕਾਪੀ ਸਾਰੀ ਜ਼ਿੰਦਗੀ ਸਾਰੇ ਗਵਰਨਮੈਂਟ ਜੋਬ 'ਚ ਕੰਮ ਆਣਗੇ, ਜਿਹਦੇ 'ਚ ਸਟੈਟਿਕ ਜੀਕੇ ਆਉਂਦੀ ਹੈ, ਸਿਰਫ ਤੇ ਸਿਰਫ ਚੌਦਾਂ ਸੌ ਨਿਆਨਵੇਂ ਰੁਪਏ। ਜੇਕਰ ਤੁਸੀਂ ਲੈਣੇ ਹੋਏ ਮੈਨੂੰ ਡੀਐਮ ਕਰ ਦਿਓ, ਤੁਹਾਨੂੰ ਪਹੁੰਚਾ ਦਾਂਗੇ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਆਪਣਾ ਖਿਆਲ ਰੱਖਣਾ। Respect women, avoid drug, help needy, no farmer no food no future. ਪ੍ਰਣਾਮ ਸ਼ਹੀਦਾਂ ਨੂੰ। ਧੰਨਵਾਦ ਜੀ।